ਅੱਛਾ ਪ੍ਰਧਾਨ ਜੀ, ਅੱਜ ਤੱਕ ਤੁਹਾਡਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਉਹਦੀਆਂ ਕਿੰਨੀਆਂ ਕਮੇਟੀਆਂ ਸਾਂਝੇ ਫਰੰਟ ਅੱਜ ਤੱਕ?
ਦੇਖੋ, ਪਹਿਲਾਂ ਜਲੰਧਰ ਜਿਮਨੀ ਚੋਣ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ ਕਬਾਨਾਂ ਦੇ ਵਿੱਚ ਬਹਿ ਕੇ ਮੁੱਖ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਾਂ ਦੇ ਸਾਂਝੇ ਫਰੰਟ ਨਾਲ। ਮੀਟਿੰਗ ਪੰਦਰਾਂ ਦਸੰਬਰ ਦੀ ਦਿੱਤੀ ਸੀ, ਮੁੜ ਕੇ ਉਹ ਮੀਟਿੰਗ ਭਗਵਾਨ ਭਗਵੰਤ ਮਾਨ ਨੇ ਕੀਤੀ ਨਹੀਂ, ਮੁੱਖ ਮੰਤਰੀ ਨੇ। ਉਸ ਤੋਂ ਬਾਅਦ ਦੁਬਾਰਾ ਚੰਡੀਗੜ੍ਹ 'ਚ ਮੋਹਾਲੀ 'ਚ ਅਸੀਂ ਧਰਨਾ ਦਿੱਤਾ, ਇੱਕ ਦਿਨ ਪੈਨਸ਼ਨ ਦਿੱਤਾ, ਇੱਕ ਦਿਨ ਮੁਲਾਜ਼ਮਾਂ ਦੇ ਪੈਨਸ਼ਨ ਸਾਂਝੇ ਤੌਰ ਤੇ ਦਿੱਤਾ। ਉਹਦੇ ਫਿਰ ਪੰਦਰਾਂ ਮਾਰਚ ਦੀ ਮੀਟਿੰਗ ਦਿੱਤੀ ਸੀ। ਪੰਦਰਾਂ ਮਾਰਚ ਦੀ ਮੀਟਿੰਗ ਤੋਂ ਫੇਰ ਭੱਜ ਗਏ। ਫਿਰ ਪੱਚੀ ਮਾਰਚ ਦੀ ਮੀਟਿੰਗ ਕੀਤੀ। ਪੱਚੀ ਮਾਰਚ ਦੀ ਮੀਟਿੰਗ ਵੀ ਜਿਹੜੀ ਆ ਉਹ ਸਬ ਕਮੇਟੀ ਨੇ ਕੀਤੀ, ਹਰਪਾਲ ਸਿੰਘ ਚੀਮੇ। ਮੁੱਖ ਮੁੱਖ ਮੰਤਰੀ ਨੇ ਅੱਜ ਤੱਕ ਮੀਟਿੰਗ ਨਹੀਂ ਕੀਤੀ ਸਵਾ ਤਿੰਨ ਸਾਢੇ ਤਿੰਨ ਸਾਲਾਂ 'ਚ। ਉਹਦੇ ਕੋਲ ਵਿਹਲ ਹੀ ਹੈ ਨਹੀਂ, ਬਾਕੀ ਕੰਮਾਂ ਲਈ ਵਿਹਲ ਐਡ ਕਰਨ ਲਈ ਵਿਹਲ ਆ, ਪਰੰਤੂ ਮੁਲਾਜ਼ਮਾਂ ਦੇ ਪੈਨਸ਼ਨ ਏਜੰਡੇ ਤੇ ਨਹੀਂ ਹੈ ਸਰਕਾਰ ਤੇ। ਇਸ ਕਰਕੇ ਹੀ ਸਰਕਾਰ ਨੂੰ ਸੁਣਨਾ ਵੀ ਅੱਜ ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਗੱਲਾਂ ਸੁਣੋ, ਜੇ ਨਹੀਂ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸੰਘਰਸ਼ ਜਿਹੜੇ ਆ ਤਿੱਖੇ ਕਰ ਦਿੱਤੇ ਜਾਣਗੇ।
ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ ਦੇ ਜੋ ਸਾਬਕਾ ਪ੍ਰਧਾਨ ਆ ਬੀ ਐਸ ਸੈਣੀ, ਕੋਈ ਸਮਾਂ ਸੀ ਰੋਪੜ ਥਰਮਲ ਪਲਾਂਟ ਦੇ ਵਿੱਚ ਧਾਕ ਜਮਾਈ ਹੋਈ ਸੀ। ਜਦੋਂ ਕਹਿੰਦੇ ਸੀ ਵੀ ਅਸੀਂ ਬੀ ਐਸ ਸੈਣੀ ਆ ਗਿਆ ਤਾਂ ਅਫਸਰ ਕੰਬਦੇ ਹੁੰਦੇ ਸੀ। ਉਹ ਸਾਡੇ ਅੱਜ ਸਾਡਾ ਪ੍ਰਧਾਨ ਆ ਸਾਹਮਣੇ ਖੜਾ, ਆਪਣੇ ਦੱਸਣਗੇ ਲੁਧਿਆਣੇ ਵਿੱਚ ਕਿਵੇਂ ਪਹੁੰਚੇ ਆ, ਕੀ ਕਰਨਾ ਇੱਥੇ ਪਿੰਡ। ਹਾਂਜੀ ਪ੍ਰਧਾਨ, ਦੱਸੋ ਜੀ।
ਅ, ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਭਲਾ- ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਧੋਖਾ ਕਰਕੇ, ਝੂਠ ਬੋਲ ਕੇ ਸੱਤਾ ਵਿੱਚ ਆਈ ਸੀਗੀ ਔਰ ਇਹਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਏਗਾ। ਅੱਜ ਪੈਨਸ਼ਨਰ ਚਾਲੀ ਹਜ਼ਾਰ ਮਰ ਗਏ ਔਰ ਉਹਨਾਂ ਦੇ ਬਕਾਏ ਅੱਠ ਅੱਠ ਦਸ ਦਸ ਲੱਖ ਰੁਪਈਆ ਕੱਲੇ ਕੱਲੇ ਦਾ ਖੜਾ ਹੈ, ਪੈਂਡਿੰਗ ਡੀਏ ਪਿਆ ਹੈ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਪੈਂਡਿੰਗ ਪਈਆਂ। ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੋਕਾਂ ਨੂੰ ਝੂਠੇ ਚੁਟਕਲੇ ਸੁਣਾ ਕੇ ਗੁੰਮਰਾਹ ਕਰ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਇਹ ਝੂਠੀ ਸਰਕਾਰ ਹੈ, ਮਕਾਰ ਸਰਕਾਰ ਹੈ, ਇਹਨੂੰ ਵੋਟਾਂ ਪਾ ਕੇ ਹਰਾਇਆ ਜਾਵੇ, ਇਹਨੂੰ ਡਿਮੋਰਲਾਈਜ਼ ਕਰਕੇ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਵੇ। ਇਸ ਕਰਕੇ ਪੰਜਾਬ ਦਾ ਪੈਨਸ਼ਨਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠਾ ਹੋ ਕੇ ਮੁਲਾਜ਼ਮਾਂ ਦੇ ਨਾਲ ਰਲ ਕੇ ਆਪਣੀਆਂ ਮੰਗਾਂ ਵਾਸਤੇ ਮਾਰਚ ਕਰਕੇ, ਰੋਸ ਮਾਰਚ ਕਰਕੇ ਅ, ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟਾਵਾ ਕਰਨ ਵਾਸਤੇ ਪਹੁੰਚੇ।
ਹੋਰ ਹੀ ਬੋਲੋ। ਅੱਛਾ ਪ੍ਰਧਾਨ ਜੀ, ਅੱਜ ਤੱਕ ਤੁਹਾਡਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਉਹਦੀਆਂ ਕਿੰਨੀਆਂ ਕਮੇਟੀਆਂ ਸਾਂਝੇ ਫਰੰਟ ਅੱਜ ਤੱਕ?
ਦੇਖੋ, ਪਹਿਲਾਂ ਜਲੰਧਰ ਜਿਮਨੀ ਚੋਣ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ ਕਬਾਨਾਂ ਦੇ ਵਿੱਚ ਬਹਿ ਕੇ ਮੁੱਖ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਾਂ ਦੇ ਸਾਂਝੇ ਫਰੰਟ ਨਾਲ। ਮੀਟਿੰਗ ਪੰਦਰਾਂ ਦਸੰਬਰ ਦੀ ਦਿੱਤੀ ਸੀ, ਮੁੜ ਕੇ ਉਹ ਮੀਟਿੰਗ ਭਗਵਾਨ ਭਗਵੰਤ ਮਾਨ ਨੇ ਕੀਤੀ ਨਹੀਂ, ਮੁੱਖ ਮੰਤਰੀ ਨੇ। ਉਸ ਤੋਂ ਬਾਅਦ ਦੁਬਾਰਾ ਚੰਡੀਗੜ੍ਹ 'ਚ ਮੋਹਾਲੀ 'ਚ ਅਸੀਂ ਧਰਨਾ ਦਿੱਤਾ, ਇੱਕ ਦਿਨ ਪੈਨਸ਼ਨ ਦਿੱਤਾ, ਇੱਕ ਦਿਨ ਮੁਲਾਜ਼ਮਾਂ ਦੇ ਪੈਨਸ਼ਨ ਸਾਂਝੇ ਤੌਰ ਤੇ ਦਿੱਤਾ।
ਉਹਦੇ ਫਿਰ ਪੰਦਰਾਂ ਮਾਰਚ ਦੀ ਮੀਟਿੰਗ ਦਿੱਤੀ ਸੀ। ਪੰਦਰਾਂ ਮਾਰਚ ਦੀ ਮੀਟਿੰਗ ਤੋਂ ਫੇਰ ਭੱਜ ਗਏ। ਫਿਰ ਪੱਚੀ ਮਾਰਚ ਦੀ ਮੀਟਿੰਗ ਕੀਤੀ। ਪੱਚੀ ਮਾਰਚ ਦੀ ਮੀਟਿੰਗ ਵੀ ਜਿਹੜੀ ਆ ਉਹ ਸਬ ਕਮੇਟੀ ਨੇ ਕੀਤੀ, ਹਰਪਾਲ ਸਿੰਘ ਚੀਮੇ। ਮੁੱਖ- ਮੁੱਖ ਮੰਤਰੀ ਨੇ ਅੱਜ ਤੱਕ ਮੀਟਿੰਗ ਨਹੀਂ ਕੀਤੀ ਸਵਾ ਤਿੰਨ ਸਾਢੇ ਤਿੰਨ ਸਾਲਾਂ 'ਚ। ਉਹਦੇ ਕੋਲ ਵਿਹਲ ਹੀ ਹੈ ਨਹੀਂ। ਬਾਕੀ ਕੰਮਾਂ ਲਈ ਵਿਹਲ ਐਡ ਕਰਨ ਲਈ ਵਿਹਲ ਆ, ਪਰੰਤੂ ਮੁਲਾਜ਼ਮਾਂ ਦੇ ਪੈਨਸ਼ਨ ਏਜੰਡੇ ਤੇ ਨਹੀਂ ਹੈ ਸਰਕਾਰ ਤੇ। ਇਸ ਕਰਕੇ ਹੀ ਸਰਕਾਰ ਨੂੰ ਸੁਣਨਾ ਵੀ ਅੱਜ ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਗੱਲਾਂ ਸੁਣੋ, ਜੇ ਨਹੀਂ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸੰਘਰਸ਼ ਜਿਹੜੇ ਆ ਤਿੱਖੇ ਕਰ ਦਿੱਤੇ ਜਾਣਗੇ।
ਵੱਲੋਂ।